ਧੰਨਵਾਦ ਕਰਦੇ ਆ ਸਲੀਮ ਆੜਤੀਆ ਜੀ ਵੱਲੋਂ ਫੌਜੀ ਭਲਵਾਨ ਜੀ ਦੇ ਲਈ 500 ਰੁਪਏ ਦਾ ਸਤਿਕਾਰ। ਬਹੁਤ ਬਹੁਤ ਜਿਹੜਾ ਧੰਨਵਾਦ ਕੀਤਾ ਜਾ ਰਿਹਾ ਹੈ। ਬਾਈ ਜੀ, ਪਿੱਛੇ ਹੋ ਕੇ ਵੇਖਣਾ ਆਪਾਂ, ਲਾਸਟ ਕੁਸ਼ਤੀ ਹੈ, ਝੰਡੀ ਦੀ ਕੁਸ਼ਤੀ ਹੈ, ਬਹੁਤ ਸੋਹਣੀ ਕੁਸ਼ਤੀ ਹੋਣੀ ਹੈ, ਸਾਰਿਆਂ ਨੇ ਆਨੰਦ ਲੈਣਾ। ਦੇਖੋ ਦਰਸ਼ਕ 4 ਵਜੇ ਦੇ ਖੜੇ ਹੈ। ਬੇਨਤੀ ਹੈ ਵੀ ਹੁਣ ਆਪਾਂ ਆਹ ਕੁਸ਼ਤੀ ਦਾ ਆਨੰਦ ਲਈਏ ਸਾਰੇ। ਸਾਡੇ ਨਾਹਿਦ ਪਹਿਲਵਾਨ, ਉਹਨਾਂ ਨੂੰ ਵੱਡੀ ਮੁਬਾਰਕਬਾਦ ਹੈ। ਛੋਟਾ ਸੋਨੀ ਸਾਡਾ ਵੀਰ, ਵੱਡਾ ਸੋਨੀ ਪਹਿਲਵਾਨ ਸਾਬਰ ਜੀ ਸਾਡੇ ਕਹਿੰਦੇ ਮਹਿਲ ਕਲਾਂ ਵਾਲੇ, ਜਾਇਦ ਹੁਣੀ, ਅਰਸ਼ਦ ਪਹਿਲਵਾਨ ਹੁਣੀ, ਸਾਰਿਆਂ ਦਾ ਧੰਨਵਾਦ।
ਬਾਈ
ਆਲਮ ਜੀ, ਛੇੜ ਦੋ ਕਹਾਣੀ।
ਮੈਂ ਬੇਨਤੀ ਕਰਦਾ ਮੇਰਾ ਵੀਰ ਨਾਹਿਦ ਪਹਿਲਵਾਨ, ਨਾਹਿਦ ਪਹਿਲਵਾਨ, ਇੱਕ ਵਾਰ ਅਖਾੜੇ ਨੂੰ ਸਲਾਮੀ ਦਿਓ।
ਹਨੀਫ ਗੁੱਜਰ ਜੀ ਵੱਲੋਂ
ਆਓ ਜੀ, ਲਓ ਜੀ, ਇਹ ਆ ਨਾਹਿਦ ਪਹਿਲਵਾਨ। ਅਗਰ ਕੁਸ਼ਤੀ ਦੰਗਲ ਵਧੀਆ ਹੋਇਆ, ਵਧੀਆ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਨੇ, ਤਾਂ ਇੱਕ ਵਾਰ ਤਾੜੀ ਮਾਰੋ ਯਾਰ ਵੀਰ ਦੇ ਨਾਂ ਤੇ।
ਇੱਕ ਤਾੜੀ ਮਾਰ ਦੋ ਜ਼ੋਰਦਾਰ। ਕੁਸ਼ਤੀਆਂ ਵੀ ਕਾਂਟਾ ਹੋਈਆਂ ਸਾਰੀਆਂ। ਨਾਹਿਦ ਪਹਿਲਵਾਨ ਨੂੰ ਵੱਡੀ ਮੁਬਾਰਕਬਾਦ ਹੈ ਹਨੀਫ ਗੁੱਜਰ ਜੀ ਵੱਲੋਂ ਰੁਪਈਆ 500, ਜੇਕਰ ਤਾਲਬ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰਦਾ ਹੈ। ਇੱਕ ਪਾਸੇ ਬਿੰਦਰ, ਦੂਜੇ ਪਾਸੇ ਤਾਲਬ ਗੁੱਜਰ। ਮੇਰੇ ਮਿੱਤਰੋ, ਚੱਲਦੀ ਹੋਈ ਕੁਸ਼ਤੀ ਕਹਿੰਦੇ ਟੌਪ ਦੀ ਹੈ। ਜਿੱਤੂ ਕੌਣ, ਗੱਲਾਂ ਸਮੇਂ ਦੀਆਂ। ਓਏ ਬੱਲੇ ਬੱਲੇ, ਹੁੰਦੀ ਹੋਈ ਕਮਾਲ, ਹੁੰਦੀ ਹੋਈ ਕਮਾਲ। 500 ਰੁਪਇਆ ਵੱਡੇ ਸੋਨੀ ਦੇ ਵੱਲੋਂ, ਜੇਕਰ ਤਾਲਬ ਜਿੱਤ ਪ੍ਰਾਪਤ ਕਰ, ਜਿਹੜਾ ਮਰਜ਼ੀ ਜਿੱਤ ਜਾਵੇ। ਵੱਡਾ ਸੋਨੀ ਸਾਡਾ ਵੀਰ ਕਹਿੰਦਾ ਰੁਪਈਆ 500 ਮੇਰੇ ਵੱਲੋਂ। ਆਲਮ, ਛੇੜ ਕਹਾਣੀ, ਕੁਸ਼ਤੀ ਚੋਟੀ ਦੀ ਚੱਲਦੀ ਹੈ।
ਬਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਇੱਕ ਨੰਬਰ ਝੰਡੀ ਦੀ ਕੁਸ਼ਤੀ ਚੱਲਦੀ, ਇੱਕ ਨੰਬਰ ਝੰਡੀ ਦੀ ਕੁਸ਼ਤੀ ਚੱਲਦੀ ਹੋਈ। ਤਾਲਬ ਪਹਿਲਵਾਨ ਜੀ ਪਾਲਾ ਅਖਾੜਾ ਤੇ ਦੂਜੇ ਪਾਸੇ ਬਿੰਦਰ ਪਹਿਲਵਾਨ ਜੀ ਤੰਗੇੜਾ। ਕਹਿੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪੈਰ ਧਰਨਾ ਪੈਂਦਾ ਏ, ਹਰ ਇੱਕ ਆਏ ਗਏ ਇਨਸਾਨ ਦਾ ਮਾਨ ਸਨਮਾਨ ਕਰਨਾ ਪੈਂਦਾ ਏ ਕਿ ਬੇਨੀਤੇ ਨਹੀਂ ਹੋਈਦਾ, ਉਹ ਨੀਤ ਰੱਜਣੀ ਚਾਹੀਦੀ ਆ। ਜੇ ਕੁਸ਼ਤੀਆਂ ਵਧੀਆ ਲੱਗੀਆਂ, ਜੇ ਪ੍ਰਬੰਧ ਵਧੀਆ ਲੱਗਿਆ, ਤਾਂ ਪ੍ਰਬੰਧਕ ਕਮੇਟੀ ਦੇ ਨਾਂ ਤੇ ਉਹ ਖੁੱਲ ਕੇ ਤਾੜੀ।
ਓਏ ਤਾੜੀ ਵੱਜਣੀ ਚਾਹੀਦੀ ਹੈ, ਖੁੱਲ ਕੇ ਤਾੜੀ ਵੱਜਣੀ ਚਾਹੀਦੀ ਹੈ। ਡਾਕਟਰ ਇਮਰਾਨ ਜੋਸ਼ੀ ਜੀ, ਉਹਨਾਂ ਵੱਲੋਂ ਵੀ ਜੇਤੂ ਦੇ ਲਈ ਰੁਪਈਆ 500 ਹੋਵੇਗਾ ਡਾਕਟਰ ਇਮਰਾਨ ਜੋਸ਼ੀ ਜੀ ਵੱਲੋਂ, ਤੇ ਹਨੀਫ ਗੁੱਜਰ ਜੀ, ਉਹਨਾਂ ਵੱਲੋਂ 500 ਤਾਲਬ ਦੇ ਲਈ।
ਭਾਈ ਬਾਈ ਯਾਰ, ਜਿੰਨੀਆਂ ਵਧੀਆ ਕੁਸ਼ਤੀਆਂ ਹੋਈਆਂ ਨੇ, ਓਨੀ ਵਧੀਆ ਤਾੜੀ ਨਹੀਂ ਵੱਜੀ ਯਾਰ। ਇੱਕ ਵਾਰ ਖੁੱਲ ਕੇ ਤਾੜੀ ਮਾਰੋ ਪ੍ਰਬੰਧਕ ਕਮੇਟੀ ਦੇ ਨਾਂ ਤੇ।
ਬਹੁਤ ਚੋਟੀ ਦੀ ਕੁਸ਼ਤੀ ਮੇਰੇ ਮਿੱਤਰੋ, ਇੱਕ ਪਾਸੇ ਬਿੰਦਰ ਤੇ ਦੂਜੇ ਪਾਸੇ ਕਹਿੰਦੇ ਤਾਲਬ ਅਖਾੜਾ ਪਾਲਾ। ਲਓ ਚੋਟੀ ਦੀ ਕੁਸ਼ਤੀ ਕਹਿੰਦੇ ਇਹ ਗਨੀ ਉਹਨਾਂ ਦੇ ਖਾਨਦਾਨ ਦੇ ਵਿੱਚੋਂ, ਰਹਿਮਾਨ ਪਹਿਲਵਾਨ ਦੇ ਖਾਨਦਾਨ ਦੇ ਵਿੱਚੋਂ। ਇੱਕ ਪਾਸੇ ਤਾਲਬ ਗੁੱਜਰ ਤੇ ਦੂਜੇ ਪਾਸੇ ਕਹਿੰਦੇ ਬਿੰਦਰ ਦਾ ਸਰੀਰ ਵੀ ਵੇਖਣ ਵਾਲਾ ਮੇਰੇ ਮਿੱਤਰੋ।
ਸਾਹਿਲ 12 ਨੰਬਰ ਆੜਤ ਵਾਲਾ ਜਿਹੜਾ 500 ਦੀ ਜੋ ਸੈਲੇ ਤੱਕ ਪੁੱਜਦਾ ਕਰਦੀ ਆਪਾਂ, ਜਿਹੜੇ ਭਰਾਵਾਂ ਨੇ ਅਨਾਉਂਸ ਕਰਾਇਆ ਸੀ ਸਾਹਿਲ 12 ਨੰਬਰ ਆੜਤ ਵਾਲੇ ਦਾ 500, ਉਹ ਆਪਾਂ 500 ਜਿਹੜਾ ਪੁੱਜਦਾ ਕਰਾ ਦਈਏ ਸੈਲੇ ਕੋਲ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਆਰਾਮ ਨਾਲ ਤੇ ਬੈਠ ਕੇ ਤੁਸੀਂ ਆਨੰਦ ਮਾਣ ਰਹੇ ਹੋ। ਸਾਹਮਣੇ ਕਹਿੰਦੇ ਇੱਕ ਪਾਸੇ ਮੁੰਡਾ ਆਪਣੇ ਮਲੇਰਕੋਟਲੇ ਸ਼ਹਿਰ ਦਾ, ਨਵਾਬਾਂ ਦੇ ਸ਼ਹਿਰ ਦਾ, ਮੇਰੇ ਵੀਰੋ ਮਲੇਰਕੋਟਲੇ ਦੇ ਸ਼ਹਿਰ ਦਾ ਨੌਜਵਾਨ ਪਾਲੇ ਦੇ ਅਖਾੜੇ ਦਾ ਵੱਡਾ ਮੱਲ ਹੈ। ਹੁਣ ਫਾਈਨਲ ਕੁਸ਼ਤੀ ਹੈ। ਇੱਕ ਵਾਰੀ ਦੋਨੋਂ ਪਹਿਲਵਾਨਾਂ ਲਈ ਜੇ ਜ਼ੋਰ ਲਾ ਰਹੇ ਨੇ, ਜੇ ਸਵਾਦ ਆ ਰਿਹਾ ਹੈ, ਆਪਣੇ ਆਪਣੇ ਮਾਤਾ ਪਿਤਾ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਖੁੱਲ ਕੇ ਮੇਰੇ ਪੰਜਾਬੀ ਵੀਰੋ, ਕਿਉਂਕਿ ਪਹਿਲਵਾਨਾਂ ਦਾ ਜ਼ੋਰ, ਇਹ ਜ਼ੋਰ ਤੇ ਜਵਾਨੀ ਹੁੰਦੀ ਉਮਰਾਂ ਦੀ ਖੇਡ ਜੀ, ਇਹਦੇ ਵਿੱਚ ਹੁੰਦਾ ਫਿਰ ਸਾਨ੍ਹਾਂ ਵਾਲਾ ਭੇੜ ਜੀ। ਜੇ ਕਹਿੰਦੇ ਪੁੱਤ ਨੂੰ ਪਹਿਲਵਾਨ ਬਣਾਉਣਾ ਹੋਵੇ ਤਾਂ ਟਰੱਕਾਂ ਦੇ ਟਰੱਕ ਘਿਓ ਦੇ ਖਵਾਉਣੇ ਪੈਂਦੇ ਆ, ਖੁਰਾਕ ਦੇ ਖਵਾਉਣੇ ਪੈਂਦੇ ਆ। ਜੇ ਡਾਕਟਰ ਬਣਾਉਣਾ ਹੋਵੇ ਫਿਰ ਕਹਿੰਦੇ ਟਰੱਕਾਂ ਦੇ ਟਰੱਕ ਕਹਿੰਦੇ ਕਿਤਾਬਾਂ ਦੇ ਪੜ੍ਹਾਉਣੇ ਪੈਂਦੇ ਆ। ਇੱਕ ਤਪੱਸਿਆ ਅੱਜ ਸਾਡੇ ਨਾਹਿਦ ਪਹਿਲਵਾਨ ਉਹਨਾਂ ਨੂੰ, ਸਾਡੇ ਦਿਲਸ਼ਾਦ ਉਹਨਾਂ ਨੂੰ ਔਰ ਸਾਡੇ ਸੋਨੀ ਬਾਈ ਉਹਨਾਂ ਨੂੰ ਇਹ ਕੁਸ਼ਤੀ ਦੰਗਲ ਦੀ ਬਹੁਤ ਵੱਡੀ ਮੁਬਾਰਕਬਾਦ ਹੈ।
ਵੱਡੀ ਮੁਬਾਰਕਬਾਦ ਹੈ, ਵੱਡਾ ਦੰਗਲ ਕਰਾਤਾ ਸਾਡੇ ਵੀਰਾਂ ਨੇ। ਉਧਰ ਸ਼ਾਹਿਦ ਬਿੰਜੋਕੀ ਪੰਜਾਬ ਰਾਜ ਬਿਜਲੀ ਬੋਰਡ ਵਾਲਾ ਭਰਾ ਸਾਡਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ, ਸੋਨੀ ਉਹਨਾਂ ਦੇ ਨਾਲ ਪਿਆਰ ਹੈ। ਮੁਹੰਮਦ ਸ਼ਾਹਿਦ ਸਾਡਾ ਵੀਰ PSPCL Punjab ਰਾਜ ਬਿਜਲੀ ਬੋਰਡ ਬਿੰਜੋਕੀ ਖੁਰਦ ਵਾਲਾ ਭਰਾ ਸਾਡਾ ਸ਼ਾਹਿਦ ਵੀਰ ਵੀ ਵਿਸ਼ੇਸ਼ ਤੌਰ ਤੇ ਪੁੱਜਿਆ, ਧੰਨਵਾਦ ਹੈ। ਜਦੋਂ ਵੀ ਮਿਲਦਾ ਕਹਿੰਦੇ ਬੜੇ ਨਿੱਘੇ ਸੁਭਾਅ ਦੇ ਨਾਲ ਮਿਲਦਾ। ਬਾਈ ਜੀ ਅੰਦਰ ਆ ਜਾਓ, ਅੰਦਰ ਅੰਦਰ ਆ ਜਾਓ, ਥੋੜਾ ਬਾਹਰ ਕੁਸ਼ਤੀ ਨਹੀਂ ਦਿੱਤੀ ਜਾਣੀ।
ਇਹ ਬਾਹਰ ਕੁਸ਼ਤੀ ਨਹੀਂ ਦਿੱਤੀ ਜਾਣੀ ਕਿ ਸਾਨ੍ਹਾਂ ਦੀਆਂ ਟੱਕਰਾਂ ਜੇ ਦੇਖਣੀਆਂ ਬਹਿ ਜਾਓ ਲੋਕੋ ਲਾਈਨ ਛੱਡ ਕੇ, ਸਾਨ੍ਹਾਂ ਦੀਆਂ ਟੱਕਰਾਂ ਜੇ ਦੇਖਣੀਆਂ ਬਹਿ ਜਾਓ ਲੋਕੋ ਲਾਈਨ ਛੱਡ ਕੇ,
ਬਹਿ ਜਾਓ ਲੋਕੋ ਲਾਈਨ ਛੱਡ ਕੇ। ਦੋਨੋਂ ਪਹਿਲਵਾਨ ਨੋਟ ਕਰਨ ਜੀ, ਜਿਹੜਾ ਪਹਿਲਵਾਨ ਪਿੱਛੇ ਹਟੂਗਾ, ਜਿਹੜੇ ਪਹਿਲਵਾਨ ਜਿਹੜੇ ਦੌ 'ਚ ਬਾਹਰੇ ਹੋਊਗਾ ਉਹੀ ਦੌ ਦੇ ਵਿੱਚ ਅੰਦਰ ਬੁਲਾਇਆ ਜਾਊਗਾ ਉਹਨੂੰ। ਇਹ ਨੋਟ ਕਰ ਲਿਓ ਦੋਨੋਂ ਪਹਿਲਵਾਨ, ਜਿਹੜਾ ਪਿੱਛੇ ਹਟੂਗਾ ਪਹਿਲਵਾਨ ਜ਼ਿਆਦਾ ਉਸੇ ਦੌ ਦੇ ਵਿੱਚ ਫਿਰ ਅੰਦਰ ਆਊਗਾ ਉਹ ਜਿਹੜਾ ਪਹਿਲਵਾਨ ਪਿੱਛੇ ਹਟੂਗਾ। ਪਿੱਛੇ ਨਹੀਂ ਹਟਣਾ, ਹੁਣ ਤਾਂ ਹਿੱਕ 'ਚ ਹੀ ਵੱਜਣਾ ਪੈਣਾ ਹੈ, ਫੇਰ ਗੱਲਾਂ ਟਿਕਾਣੇ ਲੱਗਣਗੀਆਂ। ਇਹ ਯੁੱਧ ਮੱਲਾਂ ਦੇ ਚੱਲਦੇ ਨੇ, ਨਾ ਅੱਜ ਦੇ ਨੇ ਨਾ ਕੱਲ੍ਹ ਦੇ ਨੇ, ਨਾ ਚਾਕੂ ਨਾਲ ਨਾ ਆਰੇ ਨਾਲ, ਨਾ ਲੜਦੇ ਕਿਸੇ ਸਾਰੇ ਨਾਲ। ਇਹ ਭੇੜ ਕੱਲੇ ਦਾ ਕੱਲੇ ਨਾਲ, ਜੀਦਾਰੀ ਫੁਰਤੀ ਹੱਲੇ ਨਾਲ, ਪਤਾ ਲੱਗਦਾ ਬਾਹਾਂ ਦੇ ਜੋਰਾਂ ਦਾ, ਮਜੀਦੇ ਕੰਮ ਨਹੀਂ ਇਹ ਕਮਜ਼ੋਰਾਂ ਦਾ, ਮਜੀਦੇ ਕੰਮ ਨਹੀਂ ਇਹ ਕਮਜ਼ੋਰਾਂ ਦਾ। ਗੋਪੀ ਛੇੜਖਾਨੀ ਕੁਸ਼ਤੀ ਚੋਟੀ ਦੀ ਚੱਲਦੀ ਹੈ।
ਆਹ ਕੁਸ਼ਤੀ ਕਹਿੰਦੇ ਚੋਟੀ ਦੀ ਚੱਲ ਰਹੀ ਹੈ। ਉਧਰ ਸਾਡਾ ਵੀਰ ਲੀਡਰ ਹਥੋਆ, ਸਾਡਾ ਵੀਰ ਕਹਿੰਦੇ ਵਿਸ਼ੇਸ਼ ਤੌਰ ਤੇ ਆਇਆ ਹੋਇਆ ਹੈ, ਬਹੁਤ ਬਹੁਤ ਧੰਨਵਾਦ ਲੀਡਰ ਹਥੋਆ, ਸਾਡਾ ਬਹੁਤ ਪਿਆਰਾ ਦੋਸਤ ਹੈ, ਬਹੁਤ ਪਿਆਰਾ ਵੀਰ ਹੈ, ਬਹੁਤ ਬਹੁਤ ਧੰਨਵਾਦ। ਪਰ ਇੱਧਰ ਕਹਿੰਦੇ ਚੋਰ, ਆਹ ਚੋਰ ਜਿਹੜਾ ਭਲਵਾਨ ਪਿੱਛੇ ਹਟ ਰਿਹਾ ਹੈ, ਭਾਈ ਨੋਟ ਕਰੋ,
ਉਹੀ ਦੌ ਦੇ ਵਿੱਚ ਹੁਣ ਅੰਦਰ ਆਊਗਾ। ਉਧਰ ਅਨਵਾਰ ਲੀਡਰ ਕਹਿੰਦੇ ਹਥੋਏ ਵਾਲਾ, ਰੋਮੀ ਸਰਪੰਚ ਦਾ ਚਹੇਤਾ ਵੀ ਪੁੱਜਿਆ ਹੋਇਆ ਮੇਰੇ ਮਿੱਤਰੋ। ਅਨਵਾਰ ਲੀਡਰ ਹਥੋਏ ਪਿੰਡ ਵਾਲਾ ਭਰਾ ਸਾਡਾ ਕਹਿੰਦੇ।
ਬਿੰਦਰ ਭਲਵਾਨ, ਬਿੰਦਰ ਭਲਵਾਨ ਵਿੱਚ ਕਰ ਲਓ। ਅਗਰ ਬਾਹਰੇ ਕੁਸ਼ਤੀ ਦਿੱਤੀ ਗਈ, ਬਾਹਰੇ ਕੁਸ਼ਤੀ ਹੋ ਗਈ ਫਿਰ ਦਿੱਤੀ ਨਹੀਂ ਜਾਣੀ ਹੈ, ਪਹਿਲਾਂ ਬੇਨਤੀ ਕਰੀ ਸੀ।
ਉਹੀ ਪੋਜੀਸ਼ਨ ਦੇ ਵਿੱਚ ਪਹਿਲਵਾਨ ਜੀ ਬੈਠੋ, ਬੇਨਤੀ ਆ ਪਹਿਲਵਾਨ ਜੀ, ਇਹ ਬੈਠਣਾ ਪੈਣਾ ਉਹੀ ਪੋਜੀਸ਼ਨ 'ਚ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਮੇਰਾ ਵੱਡਾ ਵੀਰ ਅਸ਼ੋਕੀ ਐਮਸੀ ਸਾਹਿਬ ਭਦੌੜ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ।
ਤਹਿ ਦਿਲੋਂ ਧੰਨਵਾਦ ਹੈ ਜਿੰਨੀਆਂ ਵੀ ਸ਼ਖਸੀਅਤਾਂ। ਬਾਈ ਇੱਕ ਗੱਲ ਅੱਜ ਵੇਖਣ ਵਾਲੀ ਆ, ਦੰਗਲ ਬਹੁਤ ਚੋਟੀ ਦਾ ਆਇਆ ਨਾਹਿਦ ਭਲਵਾਨ। ਦਰਸ਼ਕ ਵੇਖ ਕਿੱਦਾਂ ਖੜੇ ਐ, ਉਹ ਕੋਠਿਆਂ ਤੇ ਬੈਠੇ ਐ, ਉਹ ਤੇ ਇੱਕ ਦੋ ਕਹਿੰਦੇ ਟੈਂਕੀ ਤੇ ਚੜੇ ਬੈਠੇ ਐ। ਭਲਵਾਨਾਂ ਦੇ ਨਾਂ ਦੇ ਉੱਪਰ ਇੱਕ ਤਾੜੀ ਮਾਰ ਦਿਓ ਜ਼ੋਰਦਾਰ। ਵੱਡੀ ਕੁਸ਼ਤੀ ਤੇ ਚੋਟੀ ਦੀ ਕੁਸ਼ਤੀ ਚੱਲਦੀ ਹੋਈ ਮੇਰੇ ਮਿੱਤਰੋ, ਵੀ ਕਹਿੰਦੇ ਦਾ ਮਾਰਨ ਵਾਲੇ ਦੀ ਸਦਾ ਜਿੱਤ ਹੁੰਦੀ ਆ, ਗੁੱਡੀ ਅੰਬਰਾਂ ਤੇ ਚੜੀ ਉਹਦੀ ਨਿੱਤ ਹੁੰਦੀ ਐ। ਜਿੱਤਣ ਵਾਲੇ ਨੂੰ 1000 ਦਿਲਸ਼ਾਦ ਉਰਫ ਮਾਮਾ ਪਹਿਲਵਾਨ ਭਰਾ ਕਹਿੰਦਾ ਸਾਡੇ ਵੱਲੋਂ ਦਿੱਤਾ ਜਾਣਾ, 1000 ਦਿੱਤਾ ਜਾਣਾ। ਆਲਮ ਛੇੜ ਕਹਾਣੀ।
ਬਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਬਿੰਦਰ ਪਹਿਲਵਾਨ ਜੀ ਧੰਗੇੜਾ, ਬੇਅੰਤ ਪਹਿਲਵਾਨ ਜੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ ਇਸ ਟਾਈਮ ਉੱਪਰ, ਤੇ ਦੂਜੇ ਪਾਸੇ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ।
ਜੇ ਤਾਲਬ ਜਿੱਤ ਪ੍ਰਾਪਤ ਕਰਦਾ, ਹਨੀਫ ਗੁੱਜਰ ਦੇ ਵੱਲੋਂ 1100 ਦਿੱਤਾ ਜਾਣਾ, ਜਿਹੜਾ ਮਰਜ਼ੀ ਜਿੱਤੇ। ਦਿਲਸ਼ਾਦ ਉਰਫ ਮਾਮਾ ਪਹਿਲਵਾਨ 1000 ਤੇ ਸੋਨੀ ਪਹਿਲਵਾਨ ਕਹਿੰਦਾ ਰੁਪਈਆ 500 ਆਪਣੇ ਵੱਲੋਂ ਕਰਦੇ, ਜਿਹੜਾ ਪਹਿਲਵਾਨ ਜਿੱਤੂ। ਬਿੰਦਰ ਉੱਤੇ ਆ ਤੇ ਤਾਲਬ ਥੱਲੇ ਆ। ਚੋਟੀ ਦੀ ਕੁਸ਼ਤੀ ਚੱਲਦੀ ਮੇਰੇ ਮਿੱਤਰੋ, ਕਹਿੰਦੇ ਦਾ ਮਾਰਨ ਵਾਲੇ ਦੀ ਹੀ ਜਿੱਤ ਹੁੰਦੀ ਆ, ਗੁੱਡੀ ਅੰਬਰਾਂ ਨੂੰ ਲੱਗੀ ਯਾਰੋ ਨਿੱਤ ਹੁੰਦੀ ਆ। ਸਖੀ ਨਕਾਲ ਤੇ ਝੋਲੀਏ ਸਾਂਝੇ ਹੁੰਦੇ ਦਾ, ਇਹ ਫੁਰਤੀ ਦੇ ਨਾਲ ਯਾਰੋ ਦਾ ਹੁੰਦੇ ਲਾ। ਇਰਾਨੀ ਟੰਗੀ ਅਤੇ ਬੂਥ ਪੈਂਦਾ ਗੋਡੇ ਨਾਲ ਕੁੰਡਾ, ਮੱਲੋ ਦਾ ਦਾ ਜਵਾਬ ਹੈ ਦਾ ਨਾਲ ਹੁੰਦਾ। ਹਰ ਕੰਮ ਦਾ ਮਜੀਦੇ ਹੋਣਾ ਚਾਹੀਦਾ ਇਹ ਢੰਗ, ਬਿਨਾਂ ਦਾਵਾਂ ਦੇ ਨਹੀਂ ਮੱਲਿਓ ਕਦੇ ਜਿੱਤੀ ਹੁੰਦੀ ਜੰਗ, ਬਿਨਾਂ ਦਾਵਾਂ ਦੇ ਨਾ ਮੱਲੋ ਕਦੇ ਜਿੱਤ ਹੁੰਦੀ ਜੰਗ। ਇੱਥੇ ਦਾ ਪੇਚ ਮਾਰਨੇ ਪੈਂਦੇ ਐ। ਤੇ 500 ਰੁਪਿਆ ਮੁਹੰਮਦ ਸ਼ਾਹਿਦ ਬਿੰਜੋ ਕੀ ਖੁਰਦ, ਪੰਜਾਬ ਰਾਜ ਬਿਜਲੀ ਬੋਰਡ ਵਾਲਾ ਭਰਾ ਸਾਡਾ, ਰੁਪਈਆ ਕਹਿੰਦਾ 500 ਜਿੱਤਣ ਵਾਲੇ ਦੇ ਲਈ ਸਾਡੇ ਵੱਲੋਂ ਕਰ ਦਿਓ, 500 ਕਹਿੰਦਾ ਸਾਡੇ ਵੱਲੋਂ ਕਰ ਦਿਓ। ਸ਼ਾਹਿਦ ਵੀਰ ਪੁੱਜਿਆ ਬਿੰਜੋ ਕੀ ਵਾਲਾ ਭਰਾ ਦਾ ਧੰਨਵਾਦ ਹੈ। ਸ਼ਹਿਬਾਜ਼ ਕਹਿੰਦੇ ਪੀਐਸਪੀਸੀਐਲ ਵਾਲੇ ਦੇ ਨਾਲ ਪਿਆਰ ਹੈ। ਚੋਟੀ ਦੀ ਕੁਸ਼ਤੀ, ਆਲਮ ਛੇੜ ਕਹਾਣੀ।
ਬਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਬਿੰਦਰ ਪਹਿਲਵਾਨ ਇਸ ਟਾਈਮ ਉੱਪਰ ਤੇ ਤਾਲਬ ਪਹਿਲਵਾਨ ਜੀ ਇਸ ਟਾਈਮ ਹੇਠਾਂ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਹ ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਸੱਟਦੇ, ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ। ਕਿ ਮੂੰਹ ਦੇ ਉੱਤੇ ਦੋ ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ, ਉਹ ਪਿੱਠ ਪਿੱਛੇ ਕਈ ਕਾਹਲੇ ਹੁੰਦੇ ਥੱਲੇ ਲਾਹੁਣ ਨੂੰ। ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਉਹ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ।
ਆਓ ਗੱਲ ਸਿਰੇ ਲਾਉਣ ਨੂੰ, ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਗੱਲਾਂ ਟਿਕਾਣੇ ਆ ਮੇਰੇ ਮਿੱਤਰੋ। ਡਾਕਟਰ ਇਮਰਾਨ ਜੋਸ਼ੀ ਜੀ ਕਹਿੰਦੇ ਜਿੱਤਣ ਵਾਲੇ ਦੇ ਲਈ 700 ਸਾਡੇ ਵੱਲੋਂ ਕਰ ਦਿਓ, 700 ਸਾਡੇ ਵੱਲੋਂ ਕਰ ਦਿਓ। ਲਓ ਚੋਟੀ ਦੀ ਕੁਸ਼ਤੀ ਮੇਰੇ ਮਿੱਤਰੋ, ਗੋਡਾ ਧੌਣ ਉੱਤੇ ਕਹਿੰਦੇ ਬਿੰਦਰ ਰੱਖੀ ਫਿਰਦਾ ਤੇ ਤਾਲਬ ਥੱਲੇ ਹੈ। ਲੈ ਵੀ ਤਾਲਬ ਥੱਲੋਂ ਨਿਕਲਣਾ ਪੈਣਾ, ਫੇਰ ਗੱਲਾਂ ਟਿਕਾਣੇ ਲੱਗਣਗੀਆਂ। ਦਰਸ਼ਕ ਟਕੋ ਟਕੀ ਹੋਏ ਬੈਠੇ ਐ, ਓਏ ਪੁੱਜੇ ਹੋਏ ਆ ਦਰਸ਼ਕ ਕਹਿੰਦੇ ਅੱਜ ਵੱਡੀ ਗਿਣਤੀ ਦੇ ਵਿੱਚ। ਆਓ ਕਹਿੰਦੇ ਪੱਬਾ ਭਾਰ ਹੋਈ ਦੁਨੀਆ ਤੱਕਦੀ ਐ ਵੀ ਬਿੰਦਰ ਦਾ ਸਰੀਰ ਵੀ ਦੇਖਣ ਵਾਲਾ ਮੇਰੇ ਮਿੱਤਰੋ। ਆਓ ਕਹਿੰਦੇ ਗੋਡਾ ਧੌਣ ਉੱਤੇ ਰੱਖੀ ਬੈਠਾ ਹੈ, ਜਿੱਤੂ ਕੌਣ ਗੱਲ ਸਮੇਂ ਦੀ ਹੋਣੀ ਹੈ। ਬਾਤ ਚੋਟੀ ਦੀ ਕੁਸ਼ਤੀ ਚੱਲਦੀ ਹੋਈ ਵੀ ਬੁੱਲੇ ਸ਼ਾਹ ਜਿਹੇ ਹੁੰਦੇ ਸੀ ਲਖਾਰੀ ਮਿੱਤਰਾ, ਜਿਨ੍ਹਾਂ ਫਕੀਰੀ ਬਾਰੇ ਲਿਖੀ ਗੱਲ ਸਾਰੀ ਮਿੱਤਰਾ। ਬੂਟਾ ਸਿੰਘ ਤੇ ਗੁਲਾਮ ਜੇ ਜਵਾਨ ਹੁੰਦੇ ਸੀ, ਕਿੱਕਰ ਗਾਮਾ ਤੇ ਸਦੀਕ ਇਹ ਮਹਾਨ ਹੁੰਦੇ ਸੀ। ਕਿ ਉਹ ਦਹੀਂ ਅਤੇ ਦੁੱਧ ਇਹ ਖੁਰਾਕ ਪੱਕੀ ਸੀ, ਪਰ ਨਾ ਕੁੜਤਾ ਤੇ ਚਾਦਰਾ ਪੋਸ਼ਾਕ ਪੱਕੀ ਸੀ। ਉਹਨਾਂ ਸਮਿਆਂ 'ਚ ਹੁੰਦਾ ਸੀਗਾ ਰੱਬ ਮਿੱਤਰਾ, ਹੁੰਦੇ ਬੰਦੇ ਸੀ ਮਜੀਦੇ ਉਹ ਅਲੱਗ ਮਿੱਤਰਾ, ਵੀ ਹੁੰਦੇ ਮਜੀਦੇ ਸੀ ਉਹ ਬੰਦੇ ਅਲੱਗ ਮਿੱਤਰਾ। ਆਲਮ ਛੇੜ ਕਾਣੀ ਕੁਸ਼ਤੀ ਚੋਟੀ ਦੀ ਚੱਲਦੀ ਹੈ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਬਿੰਦਰ ਪਹਿਲਵਾਨ ਇਸ ਟਾਈਮ ਉੱਪਰ ਤੇ ਤਾਲਬ ਪਹਿਲਵਾਨ ਜੀ ਇਸ ਟਾਈਮ ਹੇਠਾਂ। ਸਿਰੇ ਦੀ ਕੁਸ਼ਤੀ ਚੱਲਦੀ ਹੋਈ। ਬਈ ਜ਼ੋਰ ਦੋਨੋਂ ਪਹਿਲਵਾਨਾਂ ਦਾ ਬਹੁਤ ਲੱਗਿਆ। ਇੱਕ ਵਾਰ ਤਾੜੀਆਂ ਮਾਰ ਦਿਓ ਯਾਰ ਦੋਨੋਂ ਪਹਿਲਵਾਨਾਂ ਦੇ ਨਾਂ ਤੇ। ਸਿਰੇ ਦੀ ਕੁਸ਼ਤੀ ਹੋਈ ਹੈ, ਇੱਕ ਨੰਬਰ ਝੰਡੀ ਦੀ ਕੁਸ਼ਤੀ ਚੱਲਦੀ ਹੋਈ। ਕਹਿੰਦਾ ਲੀਹਾਂ ਵਿੱਚ ਤੁਰਨਾ ਤਾਂ ਸਭ ਜਾਣਦੇ ਯਾਰੋ, ਔਖਾ ਹੁੰਦਾ ਕੰਮ ਨਵੇਂ ਰਾਹ ਬਣਾਉਣ ਦਾ। ਰਾਸ਼ੀ ਫਲ ਪੜ੍ਹ ਕੇ ਜੋ ਲੈਣ ਫੈਸਲੇ, ਦਮ ਉਹਨਾਂ 'ਚ ਨਹੀਂ ਹੁੰਦਾ ਲੇਖਾਂ ਨੂੰ ਹਰਾਉਣ ਦਾ। ਰੱਬ ਨੂੰ ਉਲਾਂਭੇ ਕਿਸਮਤਾਂ ਖੋਟੀਆਂ, ਢੇਰੀ ਢਾਹ ਕੇ ਬੈਠੇ ਜੋ ਨਿਰਾਸ਼ ਦਿਸਦੇ। ਤੋੜ ਕੇ ਨਹੀਂ ਡੱਕਾ ਜਿਹਨੇ ਦੂਹਰਾ ਕਰਨਾ, ਸੋਹਣੀ ਉਹ ਨਹੀਂ ਕਦੇ ਓਏ ਇਤਿਹਾਸ ਲਿਖਦੇ।
ਓਏ ਉਹ ਨਹੀਂ ਕਦੇ ਇਤਿਹਾਸ ਲਿਖਦੇ। ਲੈ ਵੀ ਨਾਹਿਦ ਪਹਿਲਵਾਨ ਤੇਰਾ ਦੰਗਲ ਚੋਟੀ ਦਾ। ਡਾਕਟਰ ਹਲੀਮ ਜੀ ਵੱਲੋਂ ਵੀ ਜੇਤੂ ਦੇ ਲਈ 500 ਦਿੱਤਾ ਜਾਣਾ ਹੈ ਤੇ 500 ਕਹਿੰਦੇ ਡਾਕਟਰ ਹਲੀਮ ਜੀ। ਇਧਰ ਮਾਮਾ ਸ਼ਾਹਿਦ ਬਿੰਜੋ ਕੀ ਖੁਰਦ ਵਾਲਾ ਭਰਾ ਸਾਡਾ ਪੰਜਾਬ ਰਾਜ ਬਿਜਲੀ ਬੋਰਡ ਵਾਲਾ, ਇਹਦੇ ਵੱਲੋਂ ਵੀ ਜੇਤੂ ਦੇ ਲਈ 500। ਡਾਕਟਰ ਇਮਰਾਨ ਜੋਸ਼ੀ ਕਹਿੰਦਾ ਆਪਣਾ 1100 ਕਰ ਦੋ ਤੇ ਨਾਲ ਹੀ ਕਹਿੰਦੇ 1000 ਦਿਲਸ਼ਾਦ ਉਰਫ ਮਾਮਾ ਪਹਿਲਵਾਨ ਜੀ, ਸੋਨੀ ਪਹਿਲਵਾਨ ਜੀ ਦਾ ਵੀ 500 ਲੱਗਿਆ ਹੋਇਆ ਹੈ। ਲੈ ਵੀ ਨੋਟ ਕਰੀ ਜਾਇਓ, ਜਿਹੜਾ ਜਿੱਤੂ ਉਹ ਪਹਿਲਵਾਨ ਨੂੰ ਆਪਾਂ ਦੇ ਦੇਣੇ ਆ। ਬਹੁਤ ਚੋਟੀ ਦੀ ਕੁਸ਼ਤੀ ਮੇਰੇ ਮਿੱਤਰੋ ਚੱਲਦੀ ਹੋਈ ਇਹਨਾਂ ਮੱਲਾਂ ਦੇ ਦਰਮਿਆਨ। ਵੀ ਕੰਮ ਕਾਰ ਦੱਸ ਤੁਹਾਡਾ ਕੀ ਚੋਬਰਾ, ਓਏ ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਚੱਲਦੀ ਹੋਈ ਚੋਟੀ ਦੀ ਕੁਸ਼ਤੀ, 5 ਮਿੰਟ ਦਾ ਸਮਾਂ ਬਾਕੀ ਤੇ ਕਹਿ ਫਿਰ ਆਲਮ ਵੀ ਮੁੰਡੇ ਛੇੜਨ ਕਾਣੀ।
ਆਓ 5 ਮਿੰਟ ਦਾ ਸਮਾਂ ਬਾਕੀ ਹੈ, 5 ਮਿੰਟ ਦਾ ਸਮਾਂ ਬਾਕੀ ਹੈ। ਇਹ ਦੋਨੋਂ ਖਿਡਾਰੀ ਨੋਟ ਕਰ ਲੈਣ। ਬੜਾ ਪਿਆਰ, ਬੜਾ ਸਤਿਕਾਰ ਸਾਰੀ ਸੰਗਤ ਦੇ ਰਹੀ ਹੈ। ਬੜੇ ਨਹੀਂ ਤੇ ਅਕਸਰ ਟੂਰਨਾਮੈਂਟਾਂ 'ਚ ਦੇਖੀਦਾ ਵੀ ਭਲਵਾਨ ਦਿਖਦੇ ਨਹੀਂ ਹੁੰਦੇ, ਲੋਕ ਭਲਵਾਨਾਂ ਦੇ ਉੱਪਰ ਖੜੇ ਹੁੰਦੇ ਆ, ਪਰ ਤੁਹਾਡਾ ਪਿਆਰ ਹੈ, ਤੁਸੀਂ ਭਲਵਾਨੀ ਨੂੰ ਪਿਆਰ ਕਰਦੇ ਹੋ, ਤੁਸੀਂ ਭਲਵਾਨਾਂ ਨੂੰ ਪਿਆਰ ਕਰਦੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਪਰ ਸਾਹਮਣੇ ਕਹਿੰਦੇ ਆਹ ਲੱਗਿਆ ਹੋਇਆ ਜ਼ੋਰ ਮੇਰੇ ਵੀਰੋ ਦੋਨੋਂ ਭਲਵਾਨਾਂ ਦਾ। ਆਓ ਸਾਹਮਣੇ ਜ਼ੋਰ ਜ਼ੋਰ ਇਸ ਵੇਲੇ ਦੋਨੋਂ ਭਲਵਾਨ ਲਾ ਰਹੇ ਆ। ਫਾਈਨਲ ਕੁਸ਼ਤੀ ਮਲੇਰਕੋਟਲੇ ਦੇ ਇਸ ਜਮਾਲਪੁਰੇ ਦੇ ਮੇਰੇ ਵੀਰੋ ਖੇਡ ਮੇਲੇ ਦੀ ਖੇਡੀ ਜਾ ਰਹੀ ਹੈ। ਨਾਹਿਦ ਪਹਿਲਵਾਨ ਹੁਣਾਂ ਨੂੰ, ਸਾਡੇ ਸੋਨੀ ਬਾਈ ਹੁਣਾਂ ਨੂੰ, ਸਾਰੇ ਜਿੰਨੇ ਵੀ ਇਹਨਾਂ ਦੇ ਵੱਡੇ ਛੋਟੇ ਭਰਾ ਨੇ, ਸਾਡੇ ਸਾਰੇ ਵੀਰਾਂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ ਇਸ ਵੱਡੇ ਕੁਸ਼ਤੀ ਦੰਗਲ ਦੀ, ਬਹੁਤ ਵੱਡੀ ਵਧਾਈ। ਪਰ ਸਾਹਮਣੇ ਕਹਿੰਦੇ ਲੱਗਦਾ ਹੋਇਆ ਜ਼ੋਰ ਮੇਰੇ ਵੀਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ
ਓਏ ਬੱਲੇ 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 ਬੱਲੇ, ਉੱਠਿਆ ਤਾਂ ਹੈ ਪਰ ਉਹਨੇ ਫੇਰ ਉੱਥੇ ਹੀ ਕਰਤਾ ਜਿੱਥੇ ਹੈਗਾ ਸੀ। ਪਰ ਉੱਠਣਾ ਪੈਣਾ ਤਾਲਬ, ਫੇਰ ਗੱਲਾਂ ਟਿਕਾਣੇ ਲੱਗਣਗੀਆਂ। ਚੋਟੀ ਦਾ ਦੰਗਲ ਚੱਲਦਾ ਮੇਰੇ ਮਿੱਤਰੋ, ਬਹੁਤ ਸੋਹਣੀ ਕੁਸ਼ਤੀ ਕਹਿੰਦੇ ਦੋਨੇ ਮੱਲਾਂ ਦੇ ਦਰਮਿਆਨ। ਡਾਕਟਰ ਹਲੀਮ ਜੀ ਵੱਲੋਂ ਵੀ ਜੇਤੂ ਦੇ ਲਈ 500 ਹੈ ਤੇ ਡਾਕਟਰ ਇਮਰਾਨ ਜੋਸ਼ੀ ਜੀ ਵੱਲੋਂ 1100। ਮੁਹੰਮਦ ਸ਼ਾਹਿਦ ਜੀ ਸਾਡੇ ਪੰਜਾਬ ਰਾਜ ਬਿਜਲੀ ਬੋਰਡ ਵਾਲੇ, ਇਹਨਾਂ ਵੱਲੋਂ ਜੇਤੂ ਦੇ ਲਈ 500 ਤੇ ਸੋਨੀ ਭਲਵਾਨ ਜੀ ਵੱਲੋਂ 500। ਦਿਲਸ਼ਾਦ ਉਰਫ ਮਾਮਾ ਪਹਿਲਵਾਨ ਜੀ, ਉਹਨਾਂ ਵੱਲੋਂ 1000 ਲੱਗਿਆ ਹੋਇਆ ਮੇਰੇ ਮਿੱਤਰੋ। ਆਓ ਚੋਟੀ ਦੀ ਕੁਸ਼ਤੀ ਚੱਲਦੀ ਹੋਈ, ਪਿੰਦਰ ਉੱਤੇ ਹੈ ਤੇ ਥੱਲੇ ਤਾਲਬ ਹੈ ਗੋਪੀ ਛੇੜ ਕਹਾਣੀ।
ਆਓ ਸਾਹਮਣੇ ਪਿੰਦਰ ਉੱਤੇ ਆ, ਬਾਈ ਕਹਿੰਦਾ ਤਾਲਬ ਥੱਲੇ ਹੈ। ਆਓ ਸਾਹਮਣੇ ਕਹਿੰਦੇ ਲੱਗਦਾ ਹੋਇਆ ਜ਼ੋਰ। ਉਧਰ ਸਾਡੇ ਰਾਘਵ ਸੂਦ ਜੀ, ਰਜਿੰਦਰ ਪ੍ਰਧਾਨ ਜੀ ਔਰ ਸਾਡੇ ਮੁਹੰਮਦ ਸਾਬਰ ਜੀ ਔਰ ਸਾਡੇ ਆਮਿਰ ਬਾਬਾ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋਨੀ ਪਹਿਲਵਾਨ ਉਹਨਾਂ ਦਾ, ਸਾਡੇ ਅਰਸ਼ਦ ਪਹਿਲਵਾਨ ਹੁਣੀ, ਸਾਡੇ ਨਾਹਿਦ, ਸਾਡੇ ਜਾਹਿਦ ਸਲਮਾਨ ਜੀ ਔਰ ਸਾਡੇ ਮੁਹੰਮਦ ਫਾਰੂਕ ਜੀ, ਇਹਨਾਂ ਸਾਰੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਖਤਰ ਅਲੀ ਜੀ ਦਾ ਅਸੀਂ ਬਹੁਤ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰ ਰਹੇ ਹਾਂ। ਸਾਡੇ ਸਹਿਜਾਦ ਜੀ, ਮਿੰਟੂ ਜਮਾਲਪੁਰਾ ਔਰ ਸਾਡੇ ਸਾਰੇ ਭਰਾ ਗੋਸਾ ਪਹਿਲਵਾਨ ਜੀ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਨਿੱਕੂ ਪਹਿਲਵਾਨ ਔਰ ਡਾਕਟਰ ਮੁਹੰਮਦ ਇਮਰਾਨ ਜੀ, ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰਾਂ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਇਹਨਾਂ ਭਲਵਾਨਾਂ ਤੋਂ ਵਾਰੀ ਹੈ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਪਰ ਉਧਰ ਕਹਿੰਦੇ ਗੱਡਾ ਮੈਨੂੰ ਲੱਗਦਾ ਡਹੀਆਂ ਦੇ ਕੀਤਾ ਪਿਆ।
ਦਈਆਂ ਤੇ ਕੀਤਾ। ਇਰਫਾਨ ਜੋਸ਼ੀ ਜੀ ਵੱਲੋਂ ਵੀ ਕਹਿੰਦੇ 500 ਜੇਤੂ ਦੇ ਲਈ ਹੋਣਾ ਮੇਰੇ ਮਿੱਤਰੋ। ਇਰਫਾਨ ਮੈਡੀਕਲ ਹਾਲ ਵਾਲੇ, ਉਹਨਾਂ ਵੱਲੋਂ 500 ਹੈ ਤੇ 1100 ਇਮਰਾਨ ਜੋਸ਼ੀ ਜੀ, ਡਾਕਟਰ ਸਾਹਿਬ, ਮਾਮਾ ਸ਼ਾਹੀ ਜੀ, ਪੰਜਾਬ ਰਾਜ ਬਿਜਲੀ ਬੋਰਡ, ਉਹਨਾਂ ਵੱਲੋਂ 500, ਸੋਨੀ ਭਲਵਾਨ ਜੀ ਵੱਲੋਂ 500 ਜੇਤੂ ਦੇ ਲਈ ਤੇ 1000 ਦਿਲਸ਼ਾਦ ਉਰਫ ਮਾਮਾ ਪਹਿਲਵਾਨ ਜੀ। ਉਧਰੋਂ ਮਹਿਰ ਜਮਾਲਪੁਰਾ ਤੇ ਸਿੱਕੂ ਸੜਾ ਵੀਰੋ ਵੀ ਤੱਕਦੇ ਆ ਨਜ਼ਾਰਾ ਵੱਖਰਾ। ਇਧਰ ਇਮਤਿਆਜ਼ ਪਹਿਲਵਾਨ ਵਿਰਸਾ ਸਪੋਰਟਸ ਕਲੱਬ ਵਾਲਾ ਭਰਾ ਕਹਿੰਦਾ ਵੀ ਆਹ ਪਹਿਲਵਾਨ ਆਪਾਂ ਨੂੰ ਚੰਗਾ ਲੱਗਿਆ ਵੀ ਆਪਣੇ ਦੰਗਲ ਤੇ ਆਪਾਂ ਬਿੰਦਰ ਦੀ ਕੁਸ਼ਤੀ ਵੀ ਜ਼ਰੂਰ ਕਰਾਵਾਂਗੇ। 2 ਮਿੰਟ ਦਾ ਸਮਾਂ ਜਿਹੜਾ ਬਾਕੀ ਹੈ। ਇਮਤਿਆਜ਼ ਪਹਿਲਵਾਨ ਵਿਰਸਾ ਸਪੋਰਟ ਕਲੱਬ ਵਾਲੇ ਭਰਾ ਕਹਿੰਦੇ ਅਗਸਤ ਮਹੀਨੇ ਦੇ ਵਿੱਚ ਵੱਡਾ ਕੁਸ਼ਤੀ ਦੰਗਲ ਤੇ ਪ੍ਰਵੇਸ਼ ਖਾਨ ਜੀ NRI ਦੀ ਵੱਡੀ ਸਪੋਰਟ ਦੇ ਵਿੱਚ ਹੋਊਗਾ ਮੇਰੇ ਮਿੱਤਰੋ। ਬਹੁਤ ਬਹੁਤ ਧੰਨਵਾਦ। 13 ਜੁਲਾਈ ਤੁਲਸੀ ਰੈਸਲਿੰਗ ਕਲੱਬ ਵੱਲੋਂ ਵੱਡਾ ਕੁਸ਼ਤੀ ਦੰਗਲ ਕਹਿੰਦੇ ਲੁਧਿਆਣਾ ਬਾਈਪਾਸ ਤੇ ਕਰਾਇਆ ਜਾਣਾ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਤੇ 10 ਜੁਲਾਈ ਹੋਣੀ ਹੈ ਭੋਗੀਵਾਲ ਪਿੰਡ ਤੇ ਜ਼ਿਲ੍ਹਾ ਮਲੇਰਕੋਟਲਾ, ਪੰਜਾਬ ਚੈਂਪੀਅਨਸ਼ਿਪ। ਜਾਹਿਦ ਪਰਵੇਜ਼ ਜੀ ਕੋਚ ਸਾਹਿਬ ਸੱਦਾ ਪੱਤਰ ਲਾ ਰਿਹਾ ਮੇਰੇ ਮਿੱਤਰੋ। ਤੇ 5 ਜੁਲਾਈ ਨੂੰ ਜਿਹੜੇ ਟ੍ਰਾਇਲ ਹੋਣਗੇ ਅੰਡਰ 23, ਬਹੁਤ ਬਹੁਤ ਧੰਨਵਾਦ ਕੀਤਾ ਜਾਣਾ। ਕਹਿੰਦੇ ਵੱਡਾ ਜਿਹੜੇ ਚੈਂਪੀਅਨਸ਼ਿਪ ਅੰਡਰ 23 ਲੜਕੇ ਤੇ ਲੜਕੀਆਂ, ਜਾਹਿਦ ਪਰਵੇਜ਼ ਸਾਹਿਬ ਵੀ ਪੁੱਜੇ ਆ, ਧੰਨਵਾਦ ਹੈ। ਲੈ ਵੀ ਗੋਪੀ ਬਾਈ, ਛੇੜ ਗਾੜੀ ਥੱਲੇ ਤਾਲਬ ਉੱਪਰ ਬਿੰਦਰ।
ਆਓ ਸਾਹਮਣੇ ਕਹਿੰਦੇ ਬਿੰਦਰ, ਕਿ ਰੋਜ਼ ਰੋਜ਼ ਨਹੀਂ ਜੱਗ ਤੇ ਆਉਣਾ, ਮਨ ਨੂੰ ਇਹ ਸਮਝਾ ਲੈ, ਲੱਖਾਂ ਵਿੱਚੋਂ ਇੱਕ ਬਣਦਾ ਮੁੰਡਾ ਬਾਜੇ ਖਾਨੇ ਵਾਲਾ। ਜੇ ਜ਼ੋਰ ਲਾਏਗਾ ਤੇ ਜਿੱਤੇਗਾ, ਕਿ ਹਾਸਲ ਫਤਿਹ ਨਸੀਬ ਉਹਨਾਂ ਨੂੰ।